ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਢੁੱਡੀ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਜੱਤਵਾਲ ਵੀ ਰਹਿ ਜਾਂਦਾ, ਇੱਕ ਸਾਈਡ ਬੁੱਟਰ ਪਿੰਡ ਰਹਿ ਜਾਂਦਾ। ਢੁੱਡੀ ਕੇ ਪਿੰਡ 'ਚ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਗ ਤਾਂ ਹੈਗੇ ਸੱਤ ਅੱਠ, ਪਰ ਪਸ਼ੂ ਜ਼ਿਆਦੇ ਆ, ਬਾਹਲੇ ਨਗ ਨਹੀਂ ਵਿਖਾਉਂਦੇ, ਚਾਰ ਕ ਨਗ ਵਿਖਾਵਾਂਗੇ। ਨਗ ਵੱਧ ਹੈਗੇ ਆ, ਜੇ ਕੋਈ ਉਹਨਾਂ ਚੋਂ ਲੈਣ ਦਾ ਚਾਹਵਾਨ ਹੋਵੇ ਵੀਡੀਓ ਕਾਲ ਤੇ ਪਸ਼ੂ ਵੇਖ ਲਓ ਜਾਂ ਸਿੱਧਾ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ। ਤਿੰਨ ਤਾਜ਼ੀਆਂ ਸੂਈਆਂ ਆ, ਬਹੁਤ ਚੰਗੀ ਲੇਵੇਦਾਰ ਵੈੜ, ਤਾਜੀ ਸੂਈ ਸਵਾਈ, ਨਾਲ ਜਰਸੀ ਬਹੁਤ ਚੰਗੀ ਖੜੀ ਆ। ਇੱਕ ਪਰੇ ਐਰ ਸ਼ਹਿਰ ਬਹੁਤ ਚੰਗੀ ਖੜੀ ਆ, ਇੱਕ ਉਧਰ ਲਾਸਟ ਤੇ ਚਿੱਟੀ ਗੱਬਣ ਵੱਛੀ ਬਹੁਤ ਚੰਗੀ ਖੜੀ ਆ ਲਾਸਟ ਤੇ, ਉਹ ਵਿਖਾਉਂਦੇ ਨਹੀਂ, ਉਦਾਂ ਆ ਜਾਓ। ਲੇਵਾ ਬੜਾ ਹੀ ਵੱਡਾ ਉਹਦਾ, ਕਿਉਂਕਿ ਪਸ਼ੂ ਜ਼ਿਆਦੇ ਹੋਏ ਨੇ, ਨਗ ਤੁਹਾਨੂੰ ਚਾਰ ਕੀ ਵਿਖਾਵਾਂਗੇ। ਇੱਕ ਕੱਲੀ ਤੋਕੜ ਹੈਗੀ ਹੈ, ਜੇ ਕਿਸੇ ਨੇ ਤੋਕੜ ਲੈਣੀ ਕੱਲੀ ਤੋਕੜ ਵੀ ਮਿਲ ਜੂ। ਤਿੰਨ ਤਾਜ਼ੀਆਂ ਸੂਈਆਂ, ਦੋ ਤਿੰਨ ਗੱਭਣਾਂ ਤਿਆਰ ਹੈਗੀਆਂ, ਨਗ ਚਾਰ ਹੀ ਵਿਖਾਵਾਂਗੇ। ਭਾਅ ਹੋਣਗੇ ਲੋਟ ਜਮਾਂ ਨਿੱਕੇ ਨਿੱਕੇ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸਿੰਘ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਬਾਈ।
ਆ ਵੱਡੇ ਲੇਵੇ ਤੇ ਆ, ਪਹਿਲਾਂ ਦੱਸ ਇਹਦੇ ਬਾਰੇ।
ਇਹ ਵੀਰੇ ਰਾਤ ਦੀ ਸੂਈ ਆ, ਕਿਉਂਕਿ ਕੱਲ ਆਪਾਂ ਦੁਪਹਿਰੇ ਕਿਤੇ ਗੱਭਣ ਦੀ ਮੁੱਲ ਆ ਗਈ, ਰਾਤ ਸੂਪੀ ਕੱਲ ਦਿੱਤੀ ਨਾ ਤੜਕੇ ਦਿੱਤੀ ਆ।
ਹੂੰ
ਉਹਨਾਂ ਦੇ ਘਰੇ ਸੂਈ ਆ, ਬੱਚੀ ਮਗਰ ਆ।
ਠੀਕ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਅਠਾਰਾਂ ਕਿਲੋ ਆ ਦੇ, ਉਹ ਪੰਦਰਾਂ ਸੋਲਾਂ ਕਿਲੋ ਮੰਨ ਲਏ ਕੋਈ, ਉਹ ਮੰਨ ਲਏ ਯਾਰ, ਕੋ ਪਤਾ ਕੀ ਗੱਲ ਆ, ਮੁੜ ਕੇ ਲਾਂਭੇ ਨੂੰ ਪਹਿਲੇ ਚੰਗਾ ਜੇਰ ਜਰੂਰ ਨਾ ਘਰੇ ਪਿਆ, ਵੀਡੀਓ ਵੀਡੀਓ ਹੈ ਨੀ ਗੀ, ਜੇ ਉਹ ਸੱਟਿਆ ਸੀ ਆਹ ਆਪਣੇ ਸੂਪਾ ਬੰਦੇ ਨਾਲ ਆਪਾਂ ਨੰਬਰ ਦੇ ਗੱਲ ਕਰ ਲਿਆ, ਜੇਰ ਦੀ ਗਾਰੰਟੀ ਉਹਨਾਂ ਦੀ।
ਹੂੰ ਘੱਟ ਹੀ ਮੰਨ ਲੈ। ਹਾਂ, ਅਗਲੇ ਦੇ ਘਰੇ ਸੂਪ ਹੀ ਜੇ, ਕੱਢ ਬਾਹਰ ਨੂੰ।
ਕਿਉਂ ਆਪਾਂ ਕੱਲ ਲਾਂਭਾ ਲੈਣ ਨੂੰ ਪਹਿਲਾਂ ਦੱਸਿਆ ਚੰਗਾ, ਜਿਹੜੀ ਆਪਣੇ ਜਿਹੜੀ ਆਪਣੇ ਘਰੇ ਸੂਈ ਆਪਾਂ ਵੀਡੀਓ ਬਣਾ ਲੈਂਦੇ ਆ।
ਹਾਂ ਨਹੀਂ ਦੋਸਤੋ, ਵਧੀਆ ਗੱਲ ਹੈ। ਹੂੰ ਚਵਾਈ ਵੇਖੋ, ਮੱਛੀ ਮੋਟਰ ਵਾਲਾ ਕੰਮ ਹੀ ਆ, ਪੂਰੀ ਮੋਟੀ ਧਾਰ, ਗੂਠੇ ਜਾਨੀ ਗੂਠਾ ਆਪਦਾ ਵੇਖ ਲਓ ਕਿੰਨਾ ਮੋਟਾ, ਓਨੀ ਮੋਟੀ ਧਾਰ ਆ, ਮੋਗੇ ਵਾਂਗੂ ਆਉਂਦੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਫਰਸ਼ ਤਾਂ ਪੱਕੀ ਆ ਵੀਰ ਦੀ, ਤੇ ਵਿੱਚ ਮੋਰੀਆਂ ਵਾਲਾ ਕੰਮ ਹੀ ਆ, ਇੰਨੀ ਚੰਗੀ ਚਵਾਈ ਆ।
ਚਵਾਈ ਚੂਈ ਦੇ ਇੱਕ ਨੰਬਰ ਆ। ਕੱਲ ਆਤਰੇ ਪਤਾ ਨੀ ਉਹਨੇ ਕਿੰਨੀ ਚੋਈ ਕਿੰਨੀ ਨਹੀਂ ਚੋਈ, ਤੜਕੇ ਆਪਾਂ ਉਨੀ ਕੁ ਚੋਈ, ਬੋਲ ਦਿਖਾ ਦੀ ਤੜਕੇ ਆਪਣੇ ਘਰੇ ਆਈ ਆ।
ਆ ਤੜਕੇ ਬਾਈ ਕਹਿੰਦਾ ਮੇਰੇ ਘਰੇ ਆਈ ਆ। ਆ ਪਿਆ ਬੌਲਾ, ਅੱਧੀ ਬਾਲਟੀ ਆਊ ਬੌਲੇ ਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕੱਲ ਦੀ ਸੂਈ ਆ, ਫਿਰ ਖਾਲੀ ਤਾਂ ਨਹੀਂ ਕੀਤੀ ਆ। ਬੌਲਾ ਵੇਖ ਲਓ ਇਹਦਾ ਪਿਆ, ਅੱਧਿਓਂ ਜ਼ਿਆਦੇ ਬਾਲਟੀ ਆ। ਵਧੀਆ ਗੱਲ ਆ ਬਾਈ ਦੀ, ਉਵੇਂ ਰੱਖੀ ਪਈ ਆ, ਅਗਲਾ ਵੇਖ ਲੈਂਦਾ। ਬਾਈ ਕਹਿੰਦਾ ਜੀ ਤੋਂ ਲਈ ਆ, ਆਪਾਂ ਗੱਭਣ ਲਈ ਸੀ, ਅਗਲੇ ਦੇ ਘਰੇ ਕੱਲ ਸੂਪ ਹੀ, ਅਗਲੇ ਦੇ ਘਰੇ ਜੇਰ ਪੈ ਗਈ। ਜੇ ਆਪਣੇ ਘਰੇ ਬਾਈ ਕਹਿੰਦਾ ਪਸ਼ੂ ਸੂੰਦਾ, ਆਪਾਂ ਬਾਈ ਕਹਿੰਦਾ ਵੀਡੀਓ ਬਣਾ ਲਈਦੀ ਆ, ਪਰ ਇਹ ਅਗਲੇ ਦੇ ਘਰੇ ਸੂਈ, ਅਗਲੇ ਦੇ ਘਰੇ ਜੇਰ ਪੈ ਗਈ ਆ। ਦੁੱਧ ਦਿੱਤਾ ਅਠਾਰਾਂ ਕਿਲੋ, ਲੇਵਾ ਦੱਸਦਾ ਵੀ ਆ ਕਿ ਦਿੱਤਾ ਵੀ ਹੋਊਗਾ।
ਬਾਈ ਵੀਹ ਕਿਲੋ ਕਹਿ ਦੇ, ਵੀਹ ਕਿਲੋ ਵੇਲਾ ਮੰਨੀ ਆ।
ਹਾਂ, ਭਾਵੇਂ ਬਾਈ ਕਹਿੰਦਾ ਵੀਹ ਕਹਿ ਦੇ।
ਦੁੱਧ ਦੇਣਾ ਨੇ, ਦੁੱਧ ਦੇਣਾ ਸਤਾਰਾਂ ਅਠਾਰਾਂ ਕਿਲੋ ਹੀ ਆ, ਪਰ ਆਪਾਂ ਤਾਂ ਪੰਦਰਾਂ ਮੰਨ ਕੇ ਕੋਈ ਲੈ ਲਵੇ।
ਹਾਂ ਬਾਈ ਕਹਿੰਦਾ ਆਪਾਂ ਤਾਂ ਘੱਟ ਹੀ ਕਹਿੰਦੇ ਆ। ਇਹ ਪਹਿਲਾ ਬੰਦਾ ਵੇਖਿਆ ਜਿਹੜਾ ਦੋ ਤਿੰਨ ਕਿਲੋ ਘੱਟ ਦੁੱਧ ਤੇ ਆ ਗਿਆ, ਅਠਾਰਾਂ ਵੀਹ ਕਿਲੋ ਦੁੱਧ ਇਹਨੇ ਦੇਣਾ। ਤੇ ਬਾਈ ਕਹਿੰਦਾ ਮੇਰੇ ਲੋ ਭਾਵੇਂ ਪੰਦਰਾਂ ਮੰਨ ਲਓ, ਬਾਈ ਕਹਿੰਦਾ ਮੇਰੇ ਕਿਹੜਾ ਘਰ ਦੀ ਆ, ਮੇਰੀ ਲਿਆਂਦੀ ਆ, ਪਰ ਲੇਵਾ ਦੱਸੀ ਜਾਂਦਾ। ਲੇਵਾ ਹੁਣ ਐਡਾ ਤਿਆਰ ਕੀਤਾ ਤੇ ਆਪੇ ਦੁੱਧ ਇਹਨੇ ਅਠਾਰਾਂ ਵੀਹ ਕਿਲੋ ਪਿਆਉਣਾ, ਨਾਲੇ ਸੁਬਾਹ ਦਾ ਬੌਲਾ ਕੱਢਿਆ ਵਾ, ਬਾਲਟੀ ਉਵੇਂ ਪਈ ਆ।
ਬਾਈ ਜਾਨ ਬਣਾ ਦੇ ਧੱਕਾ ਕਰਦਾ
ਹਾਂ, ਜਾਨ ਵਾਲੀ ਵੱਛੀ ਆ, ਰਾਜੀ ਤਾਂ ਹੀ ਖਿੱਚ ਕੇ ਲੈ ਜਾਂਦੀ ਆ, ਤੇ ਨਹੀਂ ਆਪ ਪਸ਼ੂ ਨੂੰ ਖਿੱਚ ਕੇ ਤੋਰਨਾ ਪੈਂਦਾ ਜਿਹੜਾ ਪਸ਼ੂ ਮਰਿਆ ਜਿਹਾ ਹੁੰਦਾ। ਪਰ ਇਹ ਜਾਨ ਵਾਲੀ ਆ, ਖਿੱਚੀ ਫਿਰਦੀ ਆ। ਪਹਿਲਾ ਬੰਦਾ ਵੇਖਿਆ ਜਿਹਨੇ ਤਿੰਨ ਕਿਲੋ ਦੁੱਧ ਘੱਟ ਦੱਸਿਆ, ਤੇ ਨਹੀਂ ਅਠਾਰਾਂ ਦਿੱਤਾ ਹੁੰਦਾ ਅਗਲਾ ਪੱਚੀ ਤੇ ਮਾਰਦਾ ਸੱਟ। ਪਰ ਬਾਈ ਕਹਿੰਦਾ ਆਪਾਂ ਤਾਂ ਨਫਾ ਲੈਣਾ, ਆਪਾਂ
ਬੱਚੀ ਉਦੋਂ ਟੌਪ ਦੀ ਆ ਮਗਰ,
ਝੂਠ ਤੂਫਾਨ ਕਾਹਦੇ ਮਾਰਨੇ ਆ, ਨਫਾ ਲੈਣਾ ਆਪਾਂ ਤਾਂ। ਮਗਰ ਵੱਛੀ,
ਬੱਚੀ ਉਦੋਂ ਟੌਪ ਦੀ ਆ ਮਗਰ
ਹਾਂ, ਆਪਦੀ ਮਾਂ ਨਾਲੋਂ ਜ਼ਿਆਦੇ ਬਰੀਡ ਚ ਆ ਵੱਛੀ, ਪਿੰਕ ਨੋਜ਼ ਵਾਲੀ ਆ। ਵੇਖ ਲਓ ਨੱਕ ਵੀ, ਨੋਜ਼ ਨੱਕ ਹੁੰਦਾ ਪਿੰਕ ਨੋਜ਼, ਤੇ ਨਜ਼ਾਰੇ ਦੇ ਦੂ ਸਿਆਲੋ ਸਿਆਲ। ਵੱਛੀ ਨੇ ਪਿਆਉਣਾ ਅਠਾਰਾਂ ਵੀਹ ਕਿਲੋ ਖੁੱਲਾ ਦੁੱਧ।
ਹੈ।
ਕਿੰਨੇ ਦੀ?
ਯਾਰ ਮੁੱਲ ਦਾ ਵੀ ਸੱਠ ਬਾਹਠ ਕਰਾ ਲਵੇ, ਸਤਵੰਜਾ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹੂੰ ਲਓ ਜੀ, ਮੁੱਲ ਬਾਈ ਕਹਿੰਦਾ ਸੱਠ ਬਾਹਠ ਕਰਾ ਲਓ, ਸਤਵੰਜਾ ਜੋ ਮਾਨ ਕਰ ਦੂੰਗਾ। ਤੇ ਜੇ ਇੱਥੇ ਹੀ ਅਗਲੇ ਨੇ ਬਾਈ ਕਿਲੋ ਦੁੱਧ ਕਿਹਾ ਹੁੰਦਾ ਤੇ ਮੁੱਲ ਸੱਤਰ ਕਰ ਲੈਣਾ ਸੀਗਾ।
ਮੁੱਲ ਕਰਦਾ ਹੁਣ ਪੈਂਹਠ ਕਰਦਾ, ਵਿਕਦੀ ਆ ਬਈ, ਪਰ ਆਪਾਂ ਨੂੰ ਜਾਇਜ਼ ਮਿਲੀ, ਜਾਇਜ਼ ਨਫੇ ਨੇ ਦੇ ਦੇਣੀ ਆ।
ਨਹੀਂ ਨਹੀਂ, ਵਧੀਆ ਗੱਲ ਆ ਦੋਸਤੋ, ਨਰਮ ਬੰਦਾ, ਸਹੀ ਚੀਜ਼ ਦੱਸੀ ਆ, ਵਧੀਆ ਗੱਲ ਆ। ਨਹੀਂ ਸੱਤਰ ਕਰਕੇ ਮੁੱਲ ਪੈਂਹਠ ਦੀ ਭੱਜ ਕੇ ਵੱਛੀ ਨੇ ਵਿਕ ਜਾਣੀ ਬਾਈ ਕਿਲੋ ਦੁੱਧ ਕਹਿ ਕੇ, ਪਰ ਬਾਈ ਕਹਿੰਦਾ ਆਪਾਂ ਤਾਂ ਪੰਦਰਾਂ ਹੀ ਕਹਿੰਦੇ ਆ, ਮਗਰ ਵੀ ਵੱਛੀ ਆ। ਦੋ ਨੰਬਰ ਤੇ ਆ ਜਾ।
ਇਹ ਵੀਰੇ ਪਲੂਣੀ ਸੂਈ ਆ, ਰਾਤ ਆਪਣੇ ਕੋਲੇ ਸੂਈ ਆ, ਜੇਲ੍ਹ ਡੱਬਾ ਸਾਰਾ ਕੁਝ ਆਪਣੇ ਕੋਲੇ ਪਿਆ, ਵੀਡੀਓ ਮਿਲ ਜੂਗੀ।
ਠੀਕ ਹੈ, ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਹੀ ਮੰਨ ਲੈ ਕਿ ਬਾਹਰ ਨਾ ਮੰਨੇ, ਔਲ ਛੋਲ ਵਾਲਾ ਕੰਮ ਕੋਈ ਨਹੀਂ ਗਾ।
ਲਓ ਜੀ, ਔਲ ਊਲ ਬਾਈ ਕਹਿੰਦਾ ਕੋਈ ਨਹੀਂ ਕਰਦੀ। ਲੈ ਧਾਰਾਂ ਇਹਦੀਆਂ ਵੀ ਸਿੱਧੀਆਂ ਹੀ ਮਾਰਦੀਆਂ, ਚੱਕੋ ਧਾਰ ਇਹਦੀ ਵੀ ਮੋਟੀ ਆ ਪੂਰੀ, ਤੁਹਾਨੂੰ ਦਿਸੀ ਜਾਂਦੀ ਹੋਣੀ ਆ।
ਆਏ ਨਹੀਂ ਲੱਤਾਂ ਮਾਰੂ, ਛੜਾ ਮਾਰੂ, ਔਲ
ਹਾਂ, ਆਏ ਨਹੀਂ ਬਾਈ ਕਹਿੰਦਾ ਲੱਤਾਂ ਮਾਰੂ ਛੜਾ ਮਾਰੂ, ਚਵਾਈ ਦੀ ਇੱਕ ਨੰਬਰ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਕੱਢ ਬਾਹਰ ਨੂੰ ਇਹਨੂੰ। ਹੂੰ ਵੇਖਿਆ ਵਰਾਉਂਦਾ ਬਾਈ ਮੋਗੇ ਵਾਂਗੂ, ਜਿਹਦੀ ਚਵਾਈ ਓਕੇ ਆ ਅਗਲਾ ਉਹੀ ਮਾਰਦਾ ਖੁੱਲ ਕੇ ਧਾਰਾਂ, ਤੇ ਨਹੀਂ ਤਾਂ ਅਗਲਾ ਥਣ ਨੂੰ ਹੱਥ ਜਿਹਾ ਲਾ ਕੇ ਉੱਠ ਖੜਦਾ। ਬਾਈ ਕਹਿੰਦਾ ਬਾਰਾਂ ਤੇਰਾਂ ਹੀ ਮੰਨ ਲਓ।
ਥੱਲੋਂ ਇੱਕ ਸੌ ਇੱਕ ਪਰਸੈਂਟ ਆ ਬਈ ਸਾਰੀਆਂ ਗਾਈਆਂ
ਥਣਾਂ ਦੀਆਂ ਬਾਈ ਕਹਿੰਦਾ ਇੱਕ ਸੌ ਇੱਕ ਪਰਸੈਂਟ ਸਾਰੀਆਂ ਥਾਵਾਂ ਗਾਵਾਂ ਜਮਾ ਓਕੇ ਆ। ਪਹਿਲਣ ਜਰਸੀ ਆ, ਰਾਤ ਸੂਈ ਹੈ, ਬਾਈ ਕਹਿੰਦਾ ਮੇਰੇ ਘਰੇ ਸੂਈ ਆ, ਇਹਦੀ ਜੇਰ ਦੀ ਵੀਡੀਓ ਹੈਗੀ ਆ। ਇੱਕ ਨੰਬਰ ਬਾਈ ਕਹਿੰਦਾ ਅਗਲੇ ਦੇ ਘਰੇ ਸੂਈ ਆ, ਆਪਾਂ ਗੱਭਣ ਦਾ ਸੌਦਾ ਕੀਤਾ ਸੀ, ਬਾਅਦ ਚ ਸੂਪ ਹੀ ਜੇਰ ਅਗਲੇ ਦੇ ਘਰੇ ਪੈ ਗਈ ਆ। ਤੇ ਇਹਦਾ ਵੀ ਅਗਲੇ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦੱਸ ਦੇਣਾ ਸੀ, ਬਾਈ ਕਹਿੰਦਾ ਆਪਣੇ ਵੱਲੋਂ ਬਾਰਾਂ ਤੇਰਾਂ ਹੀ ਮੰਨ ਕੇ ਸੌਦਾ ਕਰਿਓ।
ਬਈ। ਤੇਰਾਂ ਕਿਲੋ ਨੂੰ ਕੀ ਕਹਿੰਦਾ, ਥਾਂ ਲੇਵੇ ਦੀ ਬੱਚੀ ਆ, ਠੰਡੀ ਸੀਲ ਆ।
ਹਾਂ ਹਾਂ, ਸੀਲ ਸਾਊ ਪੂਰੀ ਵਾਲਾ, ਭਾਵੇਂ ਇੱਥੇ ਖੜਾ ਕੇ ਵੀਹ ਦੇ ਵਿਚਾਲੇ ਖੜਾ ਕੇ ਧਾਰਾ ਮਾਰ ਲਓ, ਚੱਕੋ।
ਲੈ ਇੱਥੇ ਖੜਾ ਕੇ ਬਾਈ ਧਾਰਾ ਮਾਰ ਚੱਲ, ਠੰਡੀ ਸੀਲ ਬਰਫ ਆ ਗਈ।
ਹਾਂ, ਠੰਡੀ ਸੀਲ ਬਰਫ ਵਰਗੀ, ਤੇਰਾਂ ਕਿਲੋ ਦੁੱਧ ਐਡੀ ਵੱਛੀ ਨੂੰ ਕੀ ਕਹਿੰਦਾ। ਤਾਜੀ ਸੂਈ ਸਵਾਈ ਆ, ਪਹਿਲਣ ਵੱਛੀ ਆ, ਇਹ ਵੀ ਲੇਵੇਦਾਰ ਵੱਛੀ, ਬਦਾਮੀ ਰੰਗ ਦੀ ਜਰਸੀ, ਪੂਰੀ ਚੰਗੀ। ਦੋਸਤੋ ਇੰਨੀਆਂ ਕੋਰੀਆਂ ਕਰਾਰੀਆਂ ਗੱਲਾਂ ਵਾਲਾ ਬੰਦਾ ਨਹੀਂ ਮਿਲਦਾ, ਨਹੀਂ ਲੋਕੀ ਝੂਠ ਤੂਫਾਨ ਹੀ ਮਾਰੀ ਜਾਂਦੇ ਬਾਹਲੇ ਤਾਂ।
ਤੇ ਜਿੰਨੀਆਂ ਗੱਲਾਂ ਕੀਤੀਆਂ ਸੋਲਾਂ ਆਨੇ ਜਾਵਾਂ। ਹੁਣ ਆ ਬਾਰਾਂ ਤੇਰਾਂ ਵਾਲੀ ਵੱਛੀ ਆ, ਅਗਲੇ ਨੇ ਕਹਿਣਾ ਸੋਲਾਂ ਕਿਲੋ ਦੇਊ ਬਾਈ ਪਹਿਲਾਂ ਨਾ, ਪਰ ਬਾਈ ਕਹਿੰਦਾ ਆਪਣੇ ਵੱਲੋਂ ਬਾਰਾਂ ਤੇਰਾਂ ਹੀ ਮੰਨੋ ਤੇ ਇਹਦਾ ਆਰਾਮ ਨਾਲ ਦੇ ਦੇਣਾ ਵੱਛੀ ਨੇ ਦੁੱਧ। ਕਿੰਨੇ ਦੀ?
ਯਾਰ ਮੁੱਲ ਤਾਂ ਬਾਈ ਕੋਈ ਪੰਜਾਹ ਕਰਾ ਲੇ, ਬਵੰਜਾ ਕਰਾ ਲੇ, ਅੜਤਾਲੀ ਆ, ਯੈਸ ਨੋ ਦੇ ਦਾਂਗੇ, ਯੈਸ ਨੋ ਦੇ ਦਾਂਗੇ।
ਅੜਤਾਲੀ ਦੀ।
ਹੁਣ ਕੇ ਸੌਦੇ ਦਾ ਚੱਕਰ ਨਾ ਕਰੇ ਬਾਈ ਹੁਣ ਕੇ।
ਲਓ ਜੀ, ਬਾਈ ਕਹਿੰਦਾ ਮੁੱਲ ਤਾਂ ਬਵੰਜਾ ਪਚਵੰਜਾ ਕਰਾ ਲਓ, ਆਪਾਂ ਅੜਤਾਲੀ ਦੀ ਦੇ ਦੇਣੀ ਆ। ਸੌਦੇਬਾਜ਼ੀ ਨਾ ਕਰੇ, ਜਮਾਂ ਜਾਇਜ਼ ਲੈਣ ਦੇਣ ਵਾਲਾ ਮੁੱਲ ਅੜਤਾਲੀ ਹਜ਼ਾਰ ਦੀ। ਸੂਈ ਸਵਾਈ ਜੇਰ ਪੈ ਗਈ ਆ। ਤਿੰਨ ਨੰਬਰ ਤੇ ਆ ਜਾ।
ਤੇ ਬਾਈ ਗਾਂ ਦੁੱਧ ਤਾਂ ਸੀਗਾ ਬਾਰਾਂ ਤੇਰਾਂ ਕਿਲੋ, ਇਹ ਆਪਣੇ ਕੋਲ ਲਾ ਜੀ ਆ ਬੱਚਾ ਦਾ ਦਸ ਬਾਰਾਂ ਕਿਲੋ ਸੂਈ ਨੂੰ।
ਹਾਂ, ਆ ਬੱਚਾ ਇਹਦਾ।
ਹਾਂ, ਆਪਣੇ ਕੋਲ ਲਾ ਜੀ ਪਰਸੋਂ ਹੀ ਰੰਭੀ ਜਾਂਦੀ ਹੈ, ਤੇ ਹੁਣ ਇਹਦੇ ਅੱਠ ਵਜੇ ਨੌ ਵਜੇ ਇੰਨਾ ਹੋਊਗਾ।
ਅੱਛਾ ਜੀ, ਨਹੀਂ ਲਾਇਆ ਨੇ। ਕਿੰਨੇ ਦੀ?
ਇਹ ਬਾਈ ਚਾਲੀ ਦਾ ਯੈਸ ਨੋ ਯਾਰ।
ਕੱਢ ਬਾਹਰ ਨੂੰ। ਦੋਸਤੋ ਪਹਿਲਣ ਵੱਛੀ ਆ, ਚਾਰ ਦੰਦ ਆ।
ਪਲੂਣ ਵੱਛੀ ਆ, ਚਾਰ ਦੰਦਾਂ ਨੂੰ।
ਬਾਈ ਕਹਿੰਦਾ ਚਾਲੀ ਹਜ਼ਾਰ ਦੀ ਦੇ ਦਿਆਂਗੇ। ਤੁਸੀਂ ਵੀਡੀਓ 'ਚ ਵੇਖਿਆ ਹੀ ਆ, ਇਹੀ ਰੰਭੀ ਜਾਂਦੀ ਆ ਤੇ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਚਾਲੀ ਹਜ਼ਾਰ। ਆਹ ਵੇਖੋ, ਜੀ ਨਹੀਂ ਲਾਇਆ ਤਾਂ ਹੀ ਰੰਭਦੀ ਹੈ, ਸੂਈ ਤਾਂ ਤਾਜ਼ੀ ਆ, ਹਜੇ ਹੀਟ 'ਚ ਕਿੱਧਰੋਂ ਆ ਗਈ ਤੇ ਰੰਭੀ ਜਾਂਦੀ ਆ। ਡੋਡੀ ਹੁੰਦਾ ਕਈ ਪਸ਼ੂ ਦਾ ਜੀ ਲਾਏ।
ਗੱਬਣ ਗੁੱਬਣ ਦੀ ਵੀਡੀਓ ਆਪਣੇ ਕੋਲ ਹੈਗੀ ਆ, ਉਹ ਜੀ ਗੱਲ ਨਹੀਂ, ਉਹ ਤਾਂ ਗਾਰੰਟੀ ਵਾਲਾ ਗਾਂ ਗੱਬਣ ਮੇਰੀ ਵੇਖੀ ਆ।
ਹੂੰ ਠੀਕ ਹੈ। ਗੱਬਣ ਦੀ ਬਾਈ ਕਹਿੰਦਾ ਵੀਡੀਓ ਆਪਣੇ ਕੋਲੇ ਹੈਗੀ ਆ, ਦੇ ਦੇਣੀ ਆ ਇਹ
ਚਾਲੀ ਦਾ ਬਾਈ,
ਚਾਲੀ ਦੀ ਦੇ ਦਿਆਂਗੇ। ਅੱਠ ਨੌ ਕਿਲੋ ਹੈਗਾ, ਚੋ ਕੇ ਲੈ ਜਾਓ, ਅੱਗੇ ਤੁਹਾਡੀ ਸੇਵਾ।
ਠੰਡੀ ਸੀਲ ਆ, ਕੋਈ ਚੱਕਰ ਨਹੀਂ, ਆਲ ਛੋਲ ਵਾਲੀ ਹੈਗੀ ਵੀ।
ਠੰਡੀ ਮਿੱਠੀ ਫੁੱਲ ਹੈ, ਐ ਨਹੀਂਗਾ ਕਿ ਗਰਮ ਹੋਊਗੀ, ਸੀਲ ਸਾਊ ਪੂਰੀ ਆ, ਜਮਾ ਜਾਇਜ਼ ਭਾ। ਹੁਣ ਆਹ ਵੱਛੀ ਨੇ ਜੇ ਵੀਹ ਕਿਲੋ ਦੁੱਧ ਨਾ ਦਿੱਤਾ ਫਿਰ ਦੇਊ ਕਿਹੜੀ? ਬਾਈ ਕਹਿੰਦਾ ਤੁਸੀਂ ਪੰਦਰਾਂ ਹੀ ਮੰਨੋ, ਸਤਵੰਜਾ ਦੀ ਲੈ ਜਾਓ, ਤੇ ਨਹੀਂ ਪੈਂਹਠ ਦੀ ਦੇਣੀ ਸਕਣੇ ਸੱਤਰ ਮੁੱਲ ਕਰਕੇ। ਆਹ ਬਾਈ ਕਹਿੰਦਾ ਅੜਤਾਲੀ ਦੀ ਲੈ ਜਾਓ, ਤੇਰਾਂ ਕਿਲੋ ਮੰਨ ਕੇ ਸੌਦਾ ਕਰ ਲਓ, ਅਗਲੇ ਨੇ ਸੋਲਾਂ ਕਹਿਣਾ ਹੀ ਪੰਦਰਾਂ, ਪਚਵੰਜਾ ਮੁੱਲ ਕਰਨਾ ਹੀ। ਬਾਈ ਕਹਿੰਦਾ ਅੜਤਾਲੀ ਦੀ ਲੈ ਜਾਓ, ਜਮਾਂ ਜਾਇਜ਼ ਭਾ, ਇਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਜਮਾਂ ਜਾਇਜ਼ ਭਾ ਦੀਆਂ ਵਹਿੜਾਂ। ਇੱਕ ਤੋਕੜ ਹੈਗੀ ਆ, ਆਹ ਖੜੀ ਆ। ਦੱਸ ਮਿੱਤਰਾ ਇਹਦੇ ਬਾਰੇ ਵੀ।
ਇਹ ਸੂਈ ਨੂੰ ਹੋ ਗਿਆ ਚਾਰ ਕੁ ਮਹੀਨੇ, ਦੁੱਧ ਹੈਗਾ ਅੱਠ ਨੌ ਕਿਲੋ ਥਲੇ।
ਹੂੰ ਕਿੰਨੇ ਦੀ?
ਇਹ ਤੀਹ ਦੀ ਬਈ।
ਚੱਕੋ ਜੀ, ਅੱਠ ਨੌ ਕਿਲੋ ਦੁੱਧ ਆ, ਚੋ ਕੇ ਲੈ ਜੇ ਭਾਵੇਂ ਅਗਲਾ। ਸੁਬਾਹ ਦੀ ਚਵਾਈ ਹੋਈ ਵੀ ਆ, ਗਿਆਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦੇਣੀ ਪਿਆ। ਇਹੀ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਲੇਵਾ ਭਰਿਆ ਹੋਣਾ ਸੀ। ਬਾਕੀ ਬਾਈ ਕਹਿੰਦਾ ਅੱਠ ਨੌ ਕਿਲੋ ਚੋ ਲਿਓ, ਭਾਵੇਂ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਤੀਹ ਹਜ਼ਾਰ ਦੀ ਔਸਰ ਵੱਛੀਆਂ ਦਿੰਦਾ ਲੋਕੀ ਤੀਹ ਤੀਹ ਹਜ਼ਾਰ ਦੀਆਂ ਕੱਲੀਆਂ ਬਿਨਾਂ ਦੁੱਧ ਵਾਲੀਆਂ ਔਸਰ। ਤੇ ਇਹਦੇ ਥੱਲੇ ਤਾਂ ਅੱਠ ਨੌ ਕਿਲੋ ਦੁੱਧ ਆ। ਤੇ ਪਾਊਡਰ ਪੂਡਰ ਦਿਓ, ਹੀਟ 'ਚ ਨੇ ਆ ਜਾਣਾ। ਪਹਿਲਣ ਵੱਛੀ ਆ, ਹਾਂ ਇੰਨੇ ਦੀ ਵੱਛੀ ਵਿਕ ਜਾਂਦੀ ਪੱਚੀ ਤੀਹ ਹਜ਼ਾਰ ਦੀ, ਤੇ ਇਹਦੇ ਥੱਲੇ ਤਾਂ ਅੱਠ ਨੌ ਕਿਲੋ ਦੁੱਧ ਆ ਤੇ ਵੱਛੀ ਨੇ ਦੇਣਾ ਕੁਛ ਨਹੀਂ।
ਬੱਚਿਆਂ ਦਾ ਭਾਅ ਇਹ ਬੱਚੀ ਲੱਗ ਜਾਂਦੀ ਆ।
ਉਹਦੇ ਵੀ ਉਹਨੂੰ ਵੀ ਤੁਸੀਂ ਪਾਊਡਰ ਪੂਡਰ ਦੇਣਾ, ਆ ਕੇ ਤੁਹਾਡੇ ਘਰੇ ਹੀਟ ਕੱਢੂਗੀ, ਟੀਕਾ ਧਰਾਉਂਗੇ, ਗੱਭਣ ਹੋਊਗੀ, ਫੇਰ ਜਦੋਂ ਨੌਵਾਂ ਮਹੀਨਿਆਂ ਤੇ ਜਾ ਕੇ ਸੂਣਾ ਫੇਰ ਦੁੱਧ ਦੇਊਗੀ। ਇਹਦੇ ਥੱਲੇ ਤਾਂ ਅੱਠ ਨੌ ਕਿਲੋ ਅੱਜ ਹੀ ਦੁੱਧ ਹੈ।
ਤੇ ਔਸਰ ਦੀ ਔਸਰ ਮੰਨ ਕੇ ਲੈ ਲਿਓ। ਪਹਿਲਣ ਵੱਛੀ ਆ, ਨਾਲੇ ਅੱਠ ਨੌਂ ਕਿਲੋ ਦੁੱਧ ਆ, ਸਿਆਲੋ ਸਿਆਲ ਦੁੱਧ ਪਿਆਊ। ਪਾਊਡਰ ਪੂਡਰ ਦੇ ਉਹਨੂੰ ਕਿਲੋ, ਇਹਨੇ ਹੀਟ 'ਚ ਆ ਜਾਣਾ। ਪੰਦਰਾਂ ਦਿਨ ਪਾਊਡਰ ਪਾ ਲਿਓ ਤੇ ਪੰਦਰਾਂ ਦਿਨਾਂ 'ਚ ਹੀਟ 'ਚ ਆ ਜੂਗੀ ਤੇ ਟੀਕਾ ਧਰਾ ਦਿਓ, ਗਾਂ ਦੂਜੇ ਸੂਏ ਨਾਲੇ ਗੱਭਣ ਹੋ ਜੂਗੀ। ਤੇ ਨਾਲੇ ਮੁੱਲ ਕਿਹੜਾ ਔਸਰ ਵੱਛੀਆਂ ਵਾਲਾ, ਤੀਹ ਹਜ਼ਾਰ ਦੀ ਦੇ ਦੇਣੀ ਹੈ, ਛੋਟ ਛੱਪਾ ਹੋ ਜੂ। ਅੱਠ ਨੌਂ ਕਿਲੋ ਦੁੱਧ ਆ, ਮੱਝ ਵਰਗਾ ਦੁੱਧ ਆਉਣਾ। ਅੱਠ ਨੌਂ ਕਿਲੋ ਦੁੱਧ ਵਾਲੀ ਮੱਝ ਸੱਤਰ ਪਝੱਤਰ ਹਜ਼ਾਰ ਦੀ ਆਉਂਦੀ ਆ ਤੇ ਤੀਹ ਹਜ਼ਾਰ। ਆਹ ਵੱਛੀ ਅੜਤਾਲੀ ਹਜ਼ਾਰ ਦੀ, ਤੇਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ। ਉਹ ਕਿਸੇ ਦੇ ਘਰੇ ਹੁੰਦੀ ਸੋਲਾਂ ਕਿਲੋ ਕਹਿਣਾ ਸੀ। ਆਹ ਵੱਛੀ ਤੇ ਵੀਹ ਕਿਲੋ ਦੁੱਧ, ਕੋਈ ਬਾਹਲਾ ਨਹੀਂ ਇਹਨੂੰ। ਬਾਈ ਕਹਿੰਦਾ ਸਤਵੰਜਾ ਦੀ ਲੈ ਜਾਓ। ਜਿਹਦੇ ਤੋਂ ਲਈ ਅਗਲੇ ਨੇ ਅਠਾ ਅਗਲੇ ਨੇ ਅਠਾਰਾਂ ਕਿਲੋ ਦੁੱਧ ਚੋਇਆ, ਪਰ ਬਾਈ ਕਹਿੰਦਾ ਤੁਸੀਂ ਪੰਦਰਾਂ ਹੀ ਮੰਨੋ, ਆਪਾਂ ਨੂੰ ਕੋਈ ਚੱਕਰ ਨਹੀਂ। ਤੇ ਮਗਰ ਟੌਪ ਦੀ ਵੱਛੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।